ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਸ਼ਹੀਦਾਂ ਦੀ ਜਿਹੜੀ ਪਵਿੱਤਰ ਧਰਤੀ ਹੈ, ਉਸ ਗੁਰੂ ਘਰ ਦੇ ਬਾਹਰ ਬਹਿ ਕੇ ਜਿਹੜੀ ਭਰਤੀ ਮੁਹਿੰਮ ਆ, ਉਹ ਪਿਛਲੇ ਹਫ਼ਤੇ ਤੋਂ ਅਸੀਂ ਸ਼ੁਰੂ ਕਰੀ ਹੋਈ ਹੈ। ਤੇ ਮੈਂ ਜਿੰਨੀ ਵੀ ਸੰਗਤ ਆ, ਸਭ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀ ਆਓ, ਜ਼ਿਆਦਾ ਤੋਂ ਜ਼ਿਆਦਾ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਆ, ਉਹਦੇ ਨਾਲ ਜੁੜੀਏ, ਪੰਥ ਬਚਾਈਏ ਤੇ ਪੰਜਾਬ ਬਚਾਈਏ। ਜਿਹੜਾ ਨਸ਼ਿਆਂ ਦਾ ਕੋਹੜ ਹੈ, ਜੇ ਭਾਈ ਅੰਮ੍ਰਿਤਪਾਲ ਸਿੰਘ ਦੀ, ਮਤਲਬ ਜੇ ਸਾਡੀ ਪਾਰਟੀ ਆਉਂਦੀ ਹੈ, ਨਸ਼ਿਆਂ ਤੋਂ ਬਿਲਕੁਲ ਛੁਟਕਾਰਾ ਹੋ ਜਾਊਗਾ ਪੰਜਾਬ ਦੇ ਵਿੱਚ। ਜਿਹੜਾ ਵੀ ਮਾਂ-ਬਾਪ ਚਾਹੁੰਦਾ ਮੇਰੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਨਾ ਹੋਵੇ, ਪੰਜਾਬ ਦੀ ਗੱਲ ਹੋਵੇ, ਪੰਜਾਬੀ ਦੀ ਗੱਲ ਹੋਵੇ, ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਪੰਜਾਬ ਦੇ ਹੱਕ ਦੀ ਗੱਲ ਹੋਵੇ, ਉਸ ਹਰ ਇੱਕ ਪੰਜਾਬ ਦੇ, ਭਾਵੇਂ ਉਹ ਹਿੰਦੂ ਵੀਰ ਹੈ, ਭਾਵੇਂ ਮੁਸਲਮਾਨ ਵੀਰ ਹੈ, ਭਾਵੇਂ ਜਿਹੜੇ ਵੀ ਧਰਮ ਦਾ, ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਨੂੰ ਸਭ ਨੂੰ ਇਕੱਠੇ ਹੋ ਕੇ ਪੰਜਾਬ ਦਾ ਜਿਹੜਾ ਅੱਜ ਇੱਕ ਤਰ੍ਹਾਂ ਬਣਿਆ ਪਿਆ ਰਿਸਦਾ ਪੰਜਾਬ, ਜਗ੍ਹਾ ਜਗ੍ਹਾ ਪੰਜਾਬ ਦੇ ਜ਼ਖਮ ਹੋਏ ਪਏ ਨੇ। ਜੇ ਆਪਾਂ ਚਾਹੁੰਦੇ ਪੰਜਾਬ ਦੇ ਜਿਹੜੇ ਜ਼ਖਮ ਨੇ ਉਹ ਸਹੀ ਹੋਣ, ਪੰਜਾਬ ਫਿਰ ਇੱਕ ਇੱਕ ਨੰਬਰ ਸੂਬਾ ਬਣੇ, ਤਾਂ ਸਭ ਨੂੰ ਆਓ ਆਪਾਂ ਸਾਰੇ ਰਲ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਹੈ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦੇ ਨਾਲ ਜੁੜੀਏ। ਜਿਹੜੀ ਭਰਤੀ ਮੁਹਿੰਮ ਹੈ, ਉਹਨੂੰ ਬੜੇ ਜ਼ੋਰ ਸ਼ੋਰ ਨਾਲ ਆਪਾਂ ਲੈ ਕੇ ਇਹਨੂੰ ਸਮਾਪਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।